ਮੁਸਲਮਾਨ ਵੀ ਸੀ ਇੱਥੇ ਤੇ ਉਹ ਵੀ ਆਏ ਉਦੋਂ ਤੇ ਉਹਨਾਂ ਨੇ ਆਣ ਕੇ 500 ਕਿੱਲਾ ਇੱਥੇ ਜ਼ਮੀਨ ਖਰੀਦੀ ਸੀ।
ਹਾਂਜੀ।
ਉੱਥੇ ਇੱਕ ਮੁਸਲਮਾਨ ਬੋਲਿਆ।
ਅੱਛਾ।
ਆਵਾਜ਼ ਮਾਰੀ, ਮੈਂ ਕਿਹਾ ਜੀ ਮੈਂ ਹਾਜ਼ਰ।
ਪਾਕਿਸਤਾਨ ਤੋਂ ਇੱਥੇ ਰਿਸ਼ਤੇਦਾਰੀਆਂ ਸੀ।
ਪਹਿਲਾਂ ਵੀ ਹੈਗੀਆਂ ਸੀ?
ਪਹਿਲਾਂ ਮੇਰੇ ਬਾਬੇ ਦੇ ਭੂਆ ਦੇ ਪੁੱਤ ਸੀ ਨੰਬਰਦਾਰ ਸਾਰੇ ਲੰਡੇ ਰੋਡੇ ਦੇ।
ਖੋਖਰਾਂ ਵਾਲੇ ਪਿੰਡ 'ਚ ਉਹ ਪੁੰਨੂ ਖੋਖਰ ਰਹਿੰਦਾ ਸੀ, ਜਿਹੜਾ ਆਪਣਾ ਬਚਪਨ ਗੁਜ਼ਾਰ ਕੇ ਗਿਆ ਸੀ, ਤੁਹਾਡਾ ਹਾਣੀ ਸੀ।
ਤੇ ਇਹ ਵਾਲਾ ਛੱਪੜ ਕਿੱਡਾ ਕੁ ਵੱਡਾ ਹੈਗਾ ਸੀ?
ਇਹ ਮੇਰੇ ਖਿਆਲ 3-4 ਕਿੱਲਿਆਂ ਦੇ ਵਿੱਚ ਸੀਗਾ।
ਦੱਸਦੇ ਬਹੁਤ ਹੀ ਉਹਨਾਂ ਦਾ ਸੰਦੇਹ ਪਿਆਰ ਹੁੰਦਾ ਸੀ, ਰਲ ਕੇ ਰਹਿੰਦੇ ਸੀ।
ਆਪੋ ਵਿੱਚ
ਜੋੜੇ ਜੰਡ ਉਰਫ ਚਿਮਨੇ ਵਾਲਾ।
ਹਾਂ।
ਅੱਛਾ, ਕਾਗਜ਼ਾਂ ਦੇ ਵਿੱਚ ਐਦਾਂ ਹੀ ਚੱਲਦਾ।
ਹਾਂ, ਜੋੜੇ ਜੰਡ ਉਰਫ ਚਿਮਨੇ ਵਾਲਾ।
ਪਹਿਲਾਂ ਪਿੰਡ ਦੇ ਨਾਂ ਤੇ ਝਾਤ ਮਾਰਦੇ ਹਾਂ। ਦਰਅਸਲ ਜੋੜੇ ਦਰਖਤਾਂ ਦੇ ਨਾਂ ਤੋਂ ਰੱਖਿਆ ਗਿਆ ਇਸ ਪਿੰਡ ਦਾ ਨਾਂ। ਕੀ ਸੀਗਾ ਕਿ ਛੱਪੜ ਦੇ ਕਿਨਾਰੇ ਜੰਡ ਦੇ ਦਰਖਤ ਸੀਗੇ, ਨਾਲੋਂ ਨਾਲ ਜੋੜੇ ਦਰਖਤ, ਬਸ ਉਸੇ ਹੀ ਨਾਂ ਤੋਂ ਪੈ ਗਿਆ ਇਸ ਪਿੰਡ ਦਾ ਨਾਂ। ਫਿਰ ਕੀ ਹੋਇਆ ਕਿ ਮੋਗੇ ਤਹਿਸੀਲ ਦਾ ਇੱਕ ਪਿੰਡ ਹੈ ਲੰਡੇ ਰੋਡੇ, ਉੱਥੋਂ ਆਏ ਸੀਗੇ ਸਿੱਧੂ ਜਾਂ ਸਿੱਧੂ ਬਰਾੜ। ਉਹਨਾਂ ਨੇ ਰਲ ਕੇ ਪਿੰਡ ਦੀ ਬੁਨਿਆਦ ਰੱਖੀ, ਪਰ ਪਿੰਡ 'ਚ ਜਿਹੜੇ ਜ਼ਿਆਦਾਤਰ ਲੋਕ ਸੀਗੇ, ਉਹ ਸੀਗੇ ਚਿਮਨੇ ਗੋਤ ਦੇ ਮੁਸਲਮਾਨ। ਖੋਖਰ ਵੀ ਸੀਗੇ ਤੇ ਹੋਰ ਭਾਈਚਾਰੇ ਦੇ ਲੋਕ ਵੀ। ਜਦੋਂ ਬਰਤਾਨੀਆ ਹਕੂਮਤ ਨੇ ਪਿੰਡਾਂ ਦਾ ਨਾਮਾਕਰਨ ਕੀਤਾ ਤਾਂ ਪਿੰਡ ਦਾ ਨਾਂ ਪੈ ਗਿਆ ਚਿਮਨੇ ਵਾਲਾ। ਬਹੁਤੇ ਸੀਗੇ ਨਾ ਚਿਮਨੇ ਗੋਤ ਦੇ ਮੁਸਲਮਾਨ। ਨਾਂ ਫਿਰ ਵੀ ਦੋਵੇਂ ਪੁਕਾਰਦੇ ਨੇ, ਜੋੜਾ ਜੰਡ ਉਰਫ ਚਿਮਨੇ ਵਾਲਾ। ਬਾਕੀ ਕੀ ਤਾਰੀਖ ਹੈ ਇਸ ਪਿੰਡ ਦੀ, ਉਹ ਜਾਣਦੇ ਹਾਂ ਪਿੰਡ ਦੀ ਆਵਾਮ ਤੋਂ। ਜਿਹੜਾ ਜੋੜਾ ਜੰਡ, ਮਤਲਬ ਦੋ ਜੰਡਾਂ ਦਾ ਜੋੜਾ ਹੈਗਾ ਸੀ, ਉਹ ਇੱਥੇ ਹੈਗਾ ਸੀ?
ਹਾਂ, ਹਾਂ। ਉੱਥੇ ਗਿਆ ਛੱਪੜ ਦੇ ਵਿੱਚ, ਉੱਥੇ ਕਰਕੇ।
ਛੱਪੜ ਦੇ ਵਿੱਚ ਹੈਗਾ ਸੀ।
ਪੰਜ ਪੰਜ ਸੱਤ ਸੱਤ ਕਰਮਾਂ ਦੀ ਵਿੱਚ ਸੀਗਾ।
ਅੱਛਾ, ਉਹ ਦੇਖਿਆ ਤੁਸੀਂ?
ਹਾਂ, ਵੇਖਿਆ, ਬਿਲਕੁਲ ਵੇਖਿਆ। ਆਹ ਖੂਹ ਆ ਜਿਹੜਾ, ਇੱਥੋਂ ਪਾਣੀ ਭਰਦੇ ਹੁੰਦੇ, ਪਹਿਲਾਂ ਮਹਿਰੇ ਭਰਦੇ ਹੁੰਦੇ ਸੀ।
ਹਾਂਜੀ।
ਤੇ ਬੁੜ੍ਹੀਆਂ ਆਪ ਵੀ ਭਰਦੇ ਹੁੰਦੇ ਸੀ, ਸਾਡੇ ਆਇਆਂ ਤੋਂ ਭਰਦੇ ਸੀ ਪਾਣੀ।
ਅੱਛਾ, ਪਾਣੀ ਪੀਣ ਲਈ ਵਰਤਿਆ ਜਾਂਦਾ?
ਪਾਣੀ ਪੀਣ ਵਾਸਤੇ।
ਪਾਣੀ ਮਤਲਬ ਕਿ ਮਿੱਠਾ ਹੋਣਾ ਇੱਥੋਂ ਦਾ?
ਹਾਂ, ਮਿੱਠਾ ਪਾਣੀ, ਉਹ ਛੱਪੜ 'ਚ ਪਾਣੀ ਫਿਰ ਮੀਂਹ ਦਾ ਆਉਂਦਾ ਸੀ ਨਾ, ਇਸ ਕਰਕੇ ਪਾਣੀ ਜ਼ਿਆਦਾ ਮਿੱਠਾ ਸੀ।
ਹਾਂਜੀ। ਤੇ ਇਹ ਵਾਲਾ ਛੱਪੜ ਕਿੱਡਾ ਕੁ ਵੱਡਾ ਹੈਗਾ ਸੀ?
ਇਹ ਮੇਰੇ ਖਿਆਲ 3-4 ਕਿੱਲਿਆਂ ਦੇ ਵਿੱਚ ਸੀਗਾ।
3-4 ਕਿੱਲਿਆਂ ਦੇ ਵਿੱਚ। ਇਹ ਮੰਡੀ ਮਤਲਬ ਬਾਅਦ ਵਿੱਚ ਆਬਾਦ ਕੀਤੀ ਗਈ ਹੈ।
ਹਾਂ, 4 ਕਿੱਲੇ। ਹਾਂ, ਇਹ ਮੰਡੀ ਤਾਂ ਹੁਣ ਬਣੀ, ਥੋੜ੍ਹਾ ਚਿਰ ਹੀ ਹੋ ਗਿਆ।
ਇਹ ਛੱਪੜ ਦੇ ਵਿੱਚ ਹੀ ਹੈ।
ਜਦੋਂ ਤੁਸੀਂ ਆਏ ਜੋ ਇੱਥੇ ਤਾਂ ਪਿੰਡ ਕਿੱਡਾ ਕੁ ਹੈਗਾ ਸੀ ਇਹ ਵਾਲਾ?
ਹਾਂ, ਪਿੰਡ ਤਕਰੀਬਨ ਅੱਗੇ ਨਾਲੋਂ ਹੁਣ ਕੁਛ ਪਹਿਲੇ ਪਾਸੇ ਨੂੰ ਵਧਿਆ ਤੇ ਉਹ ਠੀਕ ਹੀ ਸੀ, ਹੁਣ ਕੁਛ ਵਧ ਗਿਆ ਪਰਲੇ ਪਾਸੇ ਨੂੰ, ਸਟੇਸ਼ਨ ਵਾਲੇ ਪਾਸੇ ਨੂੰ।
ਹਾਂ। ਅੱਛਾ ਜੀ।
ਤੇ ਇੱਧਰ ਤਾਂ ਇੰਨਾ ਕੁ ਸੀਗਾ, ਇਸ ਪਾਸੇ ਨਹੀਂ ਉਹਨਾਂ ਵਧਿਆ।
ਇੰਨਾ ਕੁ ਸੀਗਾ।
ਹਾਂ,
ਪਿੰਡ 'ਚ ਕੀ ਹੈਗਾ ਸੀ? ਕੋਈ ਪੱਕੇ ਮਕਾਨ ਬਣੇ ਹੋਏ ਜਾਂ ਝੁੱਗੀ ਝੌਂਪੜੀ ਹੈਗੇ ਸੀ?
ਝੁੱਗੀਆਂ ਝੌਂਪੜੀਆਂ ਵਿੱਚ ਹੁੰਦੀਆਂ ਸੀ, ਝੁੱਗੀਆਂ ਜਿਹੀਆਂ ਵੀ ਹੁੰਦੀਆਂ ਸੀ, ਛੱਪੜੀਆਂ ਛੁੱਪੜੀਆਂ, ਪਰ ਜ਼ਿਆਦਾ ਕੱਚੇ ਮਕਾਨ ਸੀ ਜ਼ਿਆਦਾ ਤੇ ਊਂ ਪੱਕੇ ਵੀ ਸੀਗੇ ਵਿੱਚ, ਤੇ ਊਂ ਜ਼ਿਆਦਾ ਕੱਚੇ ਸੀਗੇ ਤੇ ਪੱਕੇ ਵੀ ਸੀਗੇ।
ਹਾਂਜੀ। ਹਾਂਜੀ। ਕੱਚੇ ਸੀਗੇ।
ਤੇ ਆਹ ਝੁੱਗੀਆਂ ਜਿਹੀਆਂ ਵੀ ਸੀਗੀਆਂ ਕਈਆਂ ਦੀਆਂ, ਛੱਪੜੀਆਂ ਛੁੱਪੜੀਆਂ ਪਾਈਆਂ ਹੁੰਦੀਆਂ ਸੀ।
ਹਾਂਜੀ।
ਅਸੀਂ ਵੀ ਆਪਦੀ ਆ ਕੇ ਉਦੋਂ ਪਾਕਿਸਤਾਨ ਤੋਂ ਆਏ ਹਾਂ, ਮੁਸਲਮਾਨਾਂ ਦੇ ਮਕਾਨ ਸੀ ਜਿਹੜੇ ਕੱਚੇ ਸੀ, ਤੇ ਅਸੀਂ ਵੀ ਆ ਕੇ ਛੱਪੜੀਆਂ ਪਾ ਪੂ ਕੇ ਮਾਲ ਮੂਲ ਨੂੰ ਰੱਖਦੇ
ਅੱਛਾ। ਇੱਥੇ ਮਤਲਬ ਗੁਜ਼ਾਰਾ ਕਰਨ ਸ਼ੁਰੂ ਕਰ ਦਿੱਤਾ।
ਗੁਜ਼ਾਰਾ ਕਰਨ ਵਾਸਤੇ। ਹਾਂ ਹਾਂ,
ਤੇ ਕੋਈ ਮਸਜਿਦ ਵੇਖੀ ਹੋਵੇ ਤੁਸੀਂ ਜਾਂ ਗੁਰਦੁਆਰਾ ਸਾਹਿਬ ਇੱਥੇ ਉਸ ਟਾਈਮ ਤੇ ਹੋਵੇ?
ਮਸਜਿਦ ਵੇਖੀ ਆ, ਮਾੜੀ ਮੋਟੀ ਢੱਠੀ ਜਿਹੀ ਸੀ ਉਹ ਇੱਥੇ ਸਾਡੇ ਬਾਹਰ, ਉਹ ਅੰਦਰਲਾ ਘਰ, ਉਹਦੇ ਬਾਹਰ ਅੱਗੇ ਸੀ ਮਸਜਿਦ।
ਅੱਛਾ ਜੀ।
ਹਾਂ, ਉੱਥੇ ਉਹ ਦੂਜਾ ਐਂ ਹਲੇ ਬਣਿਆ ਸਾਡੇ ਕੋਲੇ ਥਾਂ ਉਹ, ਤੇ ਉਹ ਮਸਜਿਦ ਉੱਥੇ ਸੀ, ਕੱਚੀ ਜਿਹੀ ਖੜੀ ਸੀ, ਤੇ ਉਹ ਫਿਰ ਹੌਲੀ ਡਿੱਗ ਪਈ, ਕਿਹੜਾ ਸੰਭਾਲ ਹੋਣੀ ਸੀ ਉਹਦੀ।
ਅੱਛਾ। ਹਾਂ ਹਾਂ, ਨਾਲੇ ਕੱਚੀ ਹੈਗੀ ਸੀ, ਪੱਕੀ ਹੁੰਦੀ ਫਿਰ ਵੀ ਸੰਭਾਲ ਹੋ ਜਾਂਦੀ।
ਹਾਂ, ਕੱਚੀ ਸੀ। ਹਾਂ, ਨਹੀਂ, ਹਾਂ, ਪੱਕੀ ਨਹੀਂ ਸੀ, ਕੱਚੀ ਸੀ। ਹਾਂ, ਕੱਚੀ ਸੀ।
ਅੱਛਾ, ਤੇ ਗਲੀਆਂ ਐਵੇਂ ਸਿੱਧੀਆਂ ਹੈਗੀਆਂ ਸੀ ਜਾਂ ਟੇਢੀਆਂ ਮੇਢੀਆਂ ਜਿਹੀਆਂ?
ਗਲੀਆਂ ਬਸ ਜਿਵੇਂ ਹੁਣ ਆ ਨਾ, ਇਸੇ ਤਰ੍ਹਾਂ ਹੀ ਸੀ ਜਿਵੇਂ ਹੁਣ। ਹਾਂ, ਮਿੱਗੀਆਂ ਸੀ, ਉਹਦੀਆਂ ਸਿੱਧੀਆਂ ਨਹੀਂ।
ਗਲੀਆਂ ਸੇਮ ਹੀ ਹੈਗੀਆਂ ਨੇ, ਬਸ ਫਰਕ ਸਿਰਫ ਇਹੀ ਪਿਆ ਵੀ ਘਰ ਪੱਕੇ ਬਣਾ ਲਏ ਗਏ।
ਨਹੀਂ, ਗਲੀਆਂ ਸਿੱਧੀਆਂ ਨਹੀਂ,
ਹਾਂ, ਘਰ ਪੱਕੇ ਬਣ ਗਏ, ਗਲੀਆਂ ਉਵੇਂ ਹੀ ਹੈ।
ਹਾਂ,
ਸਿੱਧੀਆਂ ਜਿਹੜੀਆਂ ਇਸਤੇਮਾਲ ਤੋਂ ਮਗਰੋਂ ਕੱਟੀਆਂ ਗਈਆਂ, ਉਹ ਸਿੱਧੀਆਂ,
ਹਾਂ, ਇਹ ਮਗਰੋਂ ਨਹੀਂ ਕੱਟੀਆਂ, ਪਹਿਲਾਂ ਦੀਆਂ ਹੀ ਹੈ।
ਪਹਿਲਾਂ
ਉਹ ਪਹਿਲਾਂ ਦੀਆਂ ਸੀ।
ਹਾਂ, ਇਹ ਪਹਿਲਾਂ ਦੀਆਂ ਹੀ।
ਦੀਆਂ ਹੈਗੀਆਂ ਸਾਰੇ। ਤੇ ਇਹ ਪਤਾ ਲੱਗਿਆ ਵੀ ਆਬਾਦ ਕਿਹਨਾਂ ਨੇ ਕੀਤਾ ਸੀਗਾ, ਕੌਣ ਸੀਗੇ ਉਹ?
ਬਈ ਇਹ ਮੇਰੇ ਸੁਣਨ ਦੇ ਵਿੱਚ ਗੱਲ ਆ ਵੀ ਪਹਿਲਾਂ ਪਿੰਡ ਮੁਸਲਮਾਨਾਂ ਦਾ ਸੀ, ਜਿਹਦੇ ਚਿਮਨੇ ਦੇ ਨਾਂ ਤੇ ਰੱਖਿਆ, ਚਿਮਨੇ ਮੁਸਲਮਾਨ ਸੀ, ਮੁਸਲਮਾਨ ਜਾਤ ਸੀ।
ਹਾਂਜੀ। ਚਿਮਨੇ ਜਾਤ ਇੱਕ ਹੁੰਦੀ ਹੈ, ਕਾਸਟ ਹੁੰਦੀ ਹੈ, ਸਬ ਕਾਸਟ।
ਉੱਥੋਂ ਆ ਕੇ ਸਿੱਖਾਂ ਨੇ ਫਿਰ ਜ਼ਮੀਨਾਂ ਲਈਆਂ, ਕੋਈ ਲੰਡਨ ਰੋਡਾਂ ਦੇ ਆਏ, ਕੋਈ ਹੋਰ ਕਈ ਥਾਵਾਂ ਦੇ ਇੱਥੇ ਗਿੱਲ ਵੀ ਬੈਠੇ ਆ, ਜਟਾਣੇ ਵੀ ਬੈਠੇ, ਆਪਦੇ ਰਿਸ਼ਤੇਦਾਰ ਜਿਵੇਂ ਸੱਦ ਲਏ ਉਹਨਾਂ ਨੇ, ਇੱਕ ਦੂਜੇ ਨੂੰ ਰਿਸ਼ਤੇਦਾਰ ਸੱਦ ਕੇ ਉੱਥੇ ਫਿਰ ਜ਼ਮੀਨਾਂ ਮੁਸਲਮਾਨ ਤੋਂ ਲੈ ਕੇ ਇਹ ਫਿਰ ਪਿੰਡ ਆਬਾਦ ਹੋਇਆ।
ਹੂੰ। ਹਾਂਜੀ।
ਇਹ ਉਹ ਮੈਨੂੰ ਨਹੀਂ ਅੰਦਾਜ਼ਾ ਵੀ ਕਿਹੜੇ ਸੰਨ ਵਿੱਚ ਹੋਇਆ।
ਅੱਛਾ, ਇਹ ਸੰਨ ਦਾ ਨਹੀਂ ਪਤਾ, ਬਾਕੀ ਪਤਾ ਸਾਰਾ ਹੈ ਨਾ।
ਹਾਂ ਹਾਂ, ਸੰਨ ਦਾ ਨਹੀਂ, ਕਿਉਂ ਅਸੀਂ ਪਾਕਿਸਤਾਨ ਤੋਂ ਆਏ ਹਾਂ, ਉਸ ਤੋਂ ਬਾਅਦ ਮੈਨੂੰ ਪਤਾ, ਜਾਂ ਮੈਂ ਸੁਣੀਆਂ ਗੱਲਾਂ ਕਰਦਾ।
ਹਾਂਜੀ।
ਅੱਛਾ, ਉਦੋਂ ਛੋਟਾ ਹੀ ਪਿੰਡ ਸੀ।
ਉਹ ਰਿਸ਼ਤੇਦਾਰੀਆਂ ਸਾਡੀਆਂ ਇੱਥੇ ਪਹਿਲਾਂ ਵੀ ਸੀਗੀਆਂ, ਪਾਕਿਸਤਾਨ ਤੋਂ ਇੱਥੇ ਰਿਸ਼ਤੇਦਾਰੀਆਂ ਸੀ ਪਹਿਲਾਂ।
ਪਹਿਲਾਂ ਵੀ ਹੈਗੀਆਂ ਸੀ।
ਮੇਰੇ ਬਾਬੇ ਦੇ ਭੂਆ ਦੇ ਪੁੱਤ ਸੀ ਨੰਬਰਦਾਰ ਸਾਰੇ ਲੰਡਰ ਉਹਦੇ ਦੇ, ਮੇਰੇ ਬਾਬੇ ਦੀ ਭੂਆ ਦੇ ਪੁੱਤ ਸੀ।
ਅੱਛਾ। ਹਾਂ।
ਤੇ ਇਹ ਫਿਰ ਇਹਨਾਂ ਦੇ ਜ਼ਰੀਏ ਸਾਨੂੰ ਫਿਰ ਇੱਥੇ ਅਲਾਟ ਹੋ ਗਈ।
ਹੂੰ।
ਅਸੀਂ ਇਕੱਲੇ ਸਮਝ ਲਾ ਵੀ ਇੱਥੇ ਦੋ ਘਰ ਹੀ ਅਸੀਂ, ਬਾਕੀ ਸਾਡੇ ਜਾਂ ਤਾਂ ਮੱਲੇ ਕੀ ਹੈ ਸਰਸੇ ਕੋਲੇ ਤੇ ਜਾਂ ਗੰਗਾ ਨਗਰ ਕੋਲ ਕਾਲੀਆਂ, ਉੱਥੇ ਬਾਹਲੇ ਬੈਠੇ ਆ।
ਅੱਛਾ।
ਵਿਰਲੇ ਵਿਰਲੇ ਕਈ ਥਾਵਾਂ ਤੇ ਬੈਠੇ ਆ, ਤੇ ਉੱਥੇ ਜ਼ਿਆਦਾ ਬੈਠੇ ਆ।
ਇਹ ਪਤਾ ਲੱਗਿਆ ਵੀ ਲੰਡੇ ਰੋਡੇ ਤੋਂ ਸਿੱਧੂ ਜਾਂ ਸਿੱਧੂ ਬਰਾੜ
ਹਾਂ, ਸਿੱਧੂ ਬਰਾੜ, ਹਾਂ।
ਸਿੱਧੂ ਬਰਾੜ ਜੀ,
ਇਹ ਆਏ ਨੇ ਔਰ ਇਹਨਾਂ ਨੇ 400-500 ਕਿੱਲੇ ਇੱਥੇ ਜ਼ਮੀਨ ਖਰੀਦੀ ਸੀਗੀ,
ਹਾਂ, ਇੱਥੇ ਖਰੀਦੀ ਉਹਨਾਂ ਨੇ।
ਇਹਨਾਂ ਨੇ 500 ਕਿੱਲਾ ਖਰੀਦਿਆ ਜੀ ਆਣ ਕੇ।
ਇੱਥੇ ਪਿੰਡ, ਹਾਂ, ਪਿੰਡ ਆਬਾਦ ਕੀਤਾ।
ਹਾਂ
ਉਹਨਾਂ ਦੇ ਵਿੱਚ ਕੀ ਸੀਗਾ ਕਿ ਜ਼ਿਆਦਾਤਰ ਜਿਹੜੇ ਚਿਮਨੇ ਜਾਤੀ ਦੇ ਮੁਸਲਮਾਨ ਭਾਈਚਾਰੇ ਦੇ ਲੋਕ ਹੈਗੇ ਸੀ, ਉਹਨਾਂ ਦੇ ਨਾਮ ਤੇ ਹੀ ਚਿਮਨੇ ਵਾਲੀ ਪੈ ਗਿਆ।
ਹਾਂ, ਮੁਸਲਮਾਨ ਸੀ, ਹਾਂ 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 ਹਾਂ
ਤੇ ਜਿਹੜਾ ਤੁਸੀਂ ਜੋੜਾ ਜੰਡਾਂ ਦਾ ਦੱਸ ਰਹੇ ਹੋ, ਉਹਦੇ ਨਾਮ ਤੇ ਇਹ ਜੋੜਾ ਜੰਡ,
ਹਾਂ, ਉਹਨਾਂ ਨਾਲ। ਹਾਂ ਹਾਂ, ਉਹ ਕਾਗਜ਼ਾਂ 'ਚ ਬੰਦ ਜੋੜੇ ਜੰਡ
ਇਹ ਨਿਸ਼ਾਨੀ ਰਹਿ ਗਈ
ਜੋੜੇ
ਆਉਂਦਾ,
ਜੀ ਉੱਦਾਂ ਹੀ।
ਜੰਡ ਉਰਫ ਚਿਮਨੇ ਵਾਲਾ ਜੀ। ਉਹ ਤੋਂ ਬਾਅਦ
ਹਾਂ, ਜੋੜਾ ਜੰਡ ਉਰਫ ਚਿਮਨੇ ਵਾਲਾ।
ਮਤਲਬ ਜਾਣੀ ਕਾਗਜ਼ਾਂ ਦੇ ਵਿੱਚ ਜੋੜੇ ਜੰਡ ਆਉਣਾ ਪਹਿਲਾਂ, ਜੋੜੇ ਜੰਡ ਉਰਫ ਚਿਮਨੇ ਵਾਲਾ।
ਹਾਂ
ਅੱਛਾ, ਕਾਗਜ਼ਾਂ ਦੇ ਵਿੱਚ ਐਦਾਂ ਹੀ ਚੱਲਦਾ ਸਾਰਾ।
ਹਾਂ, ਜੋੜੇ ਜੰਡ ਉਰਫ ਚਿਮਨੇ ਵਾਲਾ।
ਐਵੇਂ ਲਿਖਿਆ ਜੀ।
ਹਾਂ, ਤੇ ਹੁਣ ਪਿੰਡ ਕਿਹੋ ਜਿਹਾ ਹੈਗਾ ਤੁਹਾਡਾ ਇਹ ਵਾਲਾ ਪਿੰਡ? ਉੱਦਾਂ ਹੀ ਪੁਰਾਣਾ ਮਤਲਬ ਭਾਈਚਾਰਾ ਕਾਇਮ ਰੱਖਿਆ ਹੋਇਆ ਹੈ?
ਨਹੀਂ ਜੀ, ਬਹੁਤ ਵਧੀਆ, ਸਾਰੇ ਭਾਵੇਂ ਕਿਸੇ ਜਾਤੀ 'ਚ ਹੈ, ਬਹੁਤ ਵਧੀਆ ਰਹਿਣ ਬਹਿਣ, ਮੌਜਾਂ ਸਭ, ਕੋਈ ਤਕਲੀਫ ਨਹੀਂ ਕਿਸੇ।
ਹਾਂਜੀ, ਸਭ ਕੁਝ ਵਾਹਿਗੁਰੂ ਦੀ ਕਿਰਪਾ ਹੈ।
ਮੈਂ ਬੜੀ ਬੜੀ ਮੌਜਾਂ ਮਾਰਦੇ,
ਦੁੱਖ ਤਕਲੀਫ ਤੇ ਸਾਰੇ ਇਕੱਠੇ ਆ ਜੀ।
ਹਾਂ ਹਾਂ
ਕੋਈ ਵਿਤਕਰਾ ਨਹੀਂ। ਸਾਡੇ ਗੁਰਦੁਆਰੇ ਤਾਂ ਭਾਵੇਂ
ਪਰਿਵਾਰਕ ਸਾਂਝਾਂ ਜੀ, ਇੱਕ ਦੂਜੇ ਨਾਲ ਪਿਆਰ
ਹਾਂਜੀ ਹਾਂਜੀ,
ਦੋ ਹੈ,
ਮੁਹੱਬਤ ਹੈ।
ਹਾਂਜੀ
ਗੁਰਦੁਆਰੇ ਤਾਂ ਸਾਡੇ ਦੋ ਹੈ, ਪਰ ਅਸੀਂ ਇਹ ਨਹੀਂ ਵੀ ਮੈਂ ਇਸ ਗੁਰਦੁਆਰੇ ਜਾਣਾ, ਜਿਹੜਾ ਗੁਰਦੁਆਰੇ ਪ੍ਰੋਗਰਾਮ ਹੋਇਆ ਉਸੇ ਚੱਲ
ਹਾਂ,
ਦੋਵਾਂ ਜੀ ਸੇਵਾ ਦੇਣੀ ਜੀ ਸਾਰਿਆਂ ਨੇ।
ਜਾਂਦੇ ਹਾਂ। ਮਤਲਬ ਜਾਣੀ ਐਂ ਨਹੀਂ ਵੀ ਕੋਈ ਵਿਤਕਰੇ ਵਾਲੀ ਗੱਲ ਕੋਈ ਨਹੀਂ।
ਇਹ ਤਾਂ ਵਾਹਿਗੁਰੂ ਦਾ ਨਾਮ ਲੈਣਾ ਭਾਵੇਂ ਉਹ ਕਿਤੇ
ਨਹੀਂ ਬਸ, ਹਾਂ ਹਾਂ, ਕੋਈ ਨਹੀਂ,
ਹਾਂਜੀ ਹਾਂਜੀ,
ਵੀ ਲੈ ਸਕਦਾ ਹਨ।
ਕੋਈ ਗੱਲ ਹੈ ਬਸ। ਹਾਂ,
ਤੇ ਪਿੰਡ ਦੇ ਵਿੱਚ ਬਾਬਾ ਜੀ ਸਕੂਲ ਵੀ ਹੈਗਾ ਕੋਈ?
ਸਕੂਲ ਹੈਗਾ ਪ੍ਰਾਇਮਰੀ ਉਸੇ 'ਤੇ, ਇੱਕ ਸਟੇਸ਼ਨ 'ਤੇ ਸਕੂਲ ਹੈ, ਉਹ 10ਵੀਂ ਆ ਤੁਹਾਨੂੰ।
ਦੋ ਸਕੂਲ ਆ ਜੀ।
ਉਹ ਸੀਨੀਅਰ
ਨਹੀਂ ਜੀ,
12ਵੀਂ ਦਾ।
ਸੈਕੰਡਰੀ
12ਵੀਂ ਦਾ।
ਸੀਨੀਅਰ ਸੈਕੰਡਰੀ ਸਕੂਲ ਆ, ਪਲੱਸ 2 ਦਾ ਜੀ ਉਹ।
ਸਕੂਲ ਹੈ ਜੀ। ਹਾਂਜੀ।
ਹਾਂ ਹਾਂ, ਉੱਥੇ ਸਟੇਸ਼ਨ 'ਤੇ
ਪਲੱਸ 2 ਦਾ ਹੈਗਾ।
ਸਟੇਸ਼ਨ ਤੇ ਚੱਕ ਪੱਖੀ।
ਤੇ ਤੁਹਾਨੂੰ ਇੱਥੋਂ ਰੇਲਵੇ ਸਟੇਸ਼ਨ ਕਿੱਥੇ ਜੀ ਕਰਕੇ ਲੱਗਦਾ ਹੈ?
ਆ, ਬਸ 1.5 ਕਿਲੋਮੀਟਰ ਆ, ਨਾਲ ਹੀ ਹੈ, ਪਿੰਡ ਨਾਲ ਦੀ ਨਾਲ ਤਾਂ ਹੀ ਚਲਿਆ ਗਿਆ ਪਿੰਡ ਸਾਡਾ।
ਨਹੀਂ, ਅੱਧਾ ਕਿਲੋਮੀਟਰ ਵਾਲੇ ਪਿੰਡ ਤੋਂ।
ਹਾਂ
ਕਿਹੜਾ ਸਟੇਸ਼ਨ ਲੱਗਦਾ ਤੁਹਾਨੂੰ?
ਹਾਂ, ਚੱਕ ਪੱਕ ਸਟੇਸ਼ਨ।
ਚੱਕ ਪੱਖੀ ਲੱਗਦਾ।
ਹਾਂ ਹਾਂ, ਚੱਕ।
ਮਤਲਬ ਬੱਸ ਸਟੈਂਡ ਹੈਗਾ ਇੱਥੇ? ਸਰਕਾਰੀ ਬੱਸਾਂ ਆਉਂਦੀਆਂ ਨੇ?
ਸਰਕਾਰੀ ਪ੍ਰਾਈਵੇਟ ਆਉਂਦੀਆਂ ਬੱਸਾਂ, ਆਮ ਹੀ ਆਉਂਦੀਆਂ ਬੱਸਾਂ।
ਨਹੀਂ ਜੀ, ਸਰਕਾਰੀ ਬੱਸ ਦਾ ਸੁਬਾਹ ਇੱਕ ਟਾਈਮ ਹੈ ਜਿਹੜਾ ਜਲਾਲਾਬਾਦ ਤੋਂ ਚੱਲ ਕੇ Fazilka ਤੱਕ ਆਉਂਦਾ ਹੈ।
ਹਾਂ, ਇੱਕ ਟਾਈਮ ਆ,
ਅੱਛਾ,
ਹਾਂ ਆਉਂਦਾ ਜੀ।
ਇੱਕ ਟਾਈਮ ਆਉਂਦਾ ਹੈ, ਇੱਕ ਸ਼ਾਮ ਨੂੰ ਵਾਪਸ ਚਲੇ ਜਾਂਦਾ ਜਲਾਲਾਬਾਦ ਹੀ।
ਇੱਕ ਅੱਠ ਨੇ ਜਾਣਾ।
ਹਾਂ, ਅਦਰਵਾਈਜ਼ ਤੁਹਾਨੂੰ ਰੇਲਵੇ ਸਟੇਸ਼ਨ ਤੇ ਹੀ ਜਾਣਾ ਪੈਂਦਾ
ਹਾਂ,
ਹਾਂਜੀ,
ਜਾਂ ਫਿਰ ਪ੍ਰਾਈਵੇਟ ਸਫ਼ਰ
ਪ੍ਰਾਈਵੇਟ, ਹਾਂਜੀ।
ਪ੍ਰਾਈਵੇਟ ਬੱਸਾਂ ਆਮ ਹੀ
ਕਰਨਾ ਪੈਂਦਾ।
ਪ੍ਰਾਈਵੇਟ ਦਾ ਬੱਸ ਸਟੈਂਡ ਬਣਾਇਆ ਜੀ ਉੱਥੇ ਗੁਰਦੁਆਰਾ ਸਾਹਿਬ।
ਚੱਲਦੀਆਂ, ਹਾਂ, ਘੰਟੇ ਘੰਟੇ ਤੋਂ ਆਉਂਦੀ ਬੱਸ।
ਇੱਥੇ ਕੋਈ ਮੁਸੀਬਤ ਵੀ ਹੈਗੀ ਹੈ, ਮੁਸ਼ਕਲ ਹੈਗੀ ਹੈ ਕੋਈ ਵੀ ਇਸ ਤਰ੍ਹਾਂ ਦੀ ਸਾਨੂੰ ਬੜੀ ਮੁਸ਼ਕਲ ਆਉਂਦੀ ਹੈ, ਕੋਈ ਪਾਣੀ ਦੀ, ਸਫਾਈ ਦੀ ਜਾਂ ਕੋਈ ਹੋਰ?
ਕੋਈ ਐਡੀ ਮੁਸ਼ਕਲ ਤਾਂ ਕੋਈ ਨਹਿਰ ਨਾਲ ਆਉਂਦਾ ਪਾਣੀ
ਨਹੀਂ ਜੀ, ਪਾਣੀ ਤਾਂ ਮਿੱਠਾ ਵਧੀਆ ਨਹਿਰ ਨਾਲ ਆਉਂਦਾ ਜੀ।
ਪਾਣੀ ਮਿੱਠਾ ਹੈ,
ਹਾਂਜੀ, ਬੋਰ ਕੀਤਾ ਜੀ।
ਬਹੁਤ। ਹਾਂ
ਬੋਰ ਕੀਤਾ ਹੋਇਆ।
ਹਾਂ, ਉੱਥੇ ਮੋਟਰ ਲੱਗੀ ਹੈ, ਉਸ ਨਾਲ ਸਾਣੀ ਪਾਣੀ ਆਉਂਦਾ ਹੈ।
ਹਾਂ,
ਮੇਰਾ ਨਾਂ ਜਗਜੀਤ ਸਿੰਘ ਹੈ ਜੀ।
ਜਗਜੀਤ ਸਿੰਘ ਜੀ, ਸਰਦਾਰ ਜੀ, ਤੁਸੀਂ ਇਸ ਪਿੰਡ ਦੇ ਬਾਰੇ ਕੁਝ ਜਾਣਦੇ ਹੋ, ਜੋੜਾ ਜੰਡ ਉਰਫ ਚਿਮਨੇ ਵਾਲਾ?
ਹਾਂਜੀ, ਬਸ ਇੰਨਾ ਕੁ ਪਤਾ, ਜੋੜੇ ਜੰਡ ਉਰਫ ਚਿਮਨੇ ਵਾਲਾ ਜੀ।
ਹਾਂਜੀ ਜੀ।
ਸਾਡੇ ਗਾਂ ਦਾਦੇ ਦੇ ਗਾਂ ਦਾਦੇ ਨੇ ਇਹ ਪਿੰਡ ਦੱਸਦੇ ਆ ਵੀ ਬੰਨਿਆ ਸੀ।
ਅੱਛਾ,
ਉਹਨੇ ਆਣ ਕੇ ਤੇ ਉਦੋਂ ਪਹਿਲਾਂ ਮੁਸਲਮਾਨ ਵੀ ਸੀ ਇੱਥੇ, ਤੇ ਉਹ ਵੀ ਆਏ ਉਦੋਂ, ਤੇ ਉਹਨਾਂ ਨੇ ਆਣ ਕੇ 500 ਕਿੱਲਾ ਇੱਥੇ ਜ਼ਮੀਨ ਖਰੀਦੀ ਸੀ।
ਸਿੱਧੂ ਬਰਾੜ ਹੈਗੇ। ਅੱਛਾ,
ਉਹਨਾਂ ਦੇ ਗਾਂ ਪੰਜ ਹੀ ਗਾਂ ਮੁੰਡੇ ਸੀ,
ਹਾਂਜੀ,
ਤੇ ਪੰਜਾਂ ਨੂੰ ਦੱਸਦੇ ਹੁੰਦੇ ਸੀ ਵੀ 100-100 ਕਿੱਲਾ ਪੈਲੀ ਆਉਣੀ ਚਾਹੀਦੀ।
ਹਾਂ, ਤੇ ਉਹ ਉਸ ਵਕਤ ਜੋੜਾ ਜੰਡ ਨਾਮ ਰੱਖਿਆ ਉਹਨਾਂ ਨੇ?
ਹਾਂਜੀ, ਜੋੜੇ ਜੰਡ। ਔਰ
ਤੇ ਫਿਰ ਚਿਮਨੇ ਵਾਲਾ ਕਿਵੇਂ ਨਾਮ ਪੈ ਗਿਆ ਇਹ?
ਚਿਮਨੇ ਵਾਲਾ ਜੀ ਮੁਸਲਮਾਨ ਸੀਗੇ, ਮੁਸਲਮਾਨਾਂ ਦੀ ਪੱਤੀ ਸੀ ਤੇ ਜਾਂ ਉਹਨਾਂ ਦਾ ਨਾਂ ਸੀਗਾ।
ਜਾਤ ਸੀ ਜੀ।
ਹਾਂ।
ਉਹਨਾਂ ਦੀ ਜਾਤੀ ਸੀ ਜੀ।
ਉਹਦੇ ਨਾਂ
ਜਾਤ ਸੀ, ਕਾਸਟ।
ਜਾਤ ਸੀ ਉਹਨਾਂ ਦੀ, ਕਾਸਟ ਜਿਹਨੂੰ ਕਿਹਾ ਜਾਂਦਾ ਜੀ।
ਹਾਂਜੀ।
ਕਾਸਟ ਕਰਕੇ।
ਹਾਂਜੀ।
ਚਿਮਨ
ਗੋਤ ਦੇ ਕਰਕੇ ਉਹ ਚਿਮਨੇ ਵਾਲਾ ਨਾਮ
ਚਿਮਨੇ ਵਾਲਾ ਪੈ ਗਿਆ।
ਚਿਮਨੇ ਗੋਤ ਸੀ ਉਹਨਾਂ ਦਾ।
ਅੱਛਾ, ਇੱਥੋਂ ਇਹ ਜ਼ਾਹਿਰ ਹੁੰਦਾ ਵੀ ਸਿੱਖ ਔਰ ਮੁਸਲਮਾਨ, ਹਿੰਦੂ ਜਾਂ ਈਸਾਈ, ਇਹ ਭਾਈਚਾਰਾ ਪਹਿਲੇ ਵੀ ਕਾਇਮ ਸੀਗਾ।
ਇਕੱਠੇ ਸੀ, ਹਾਂਜੀ, ਹਾਂਜੀ।
ਇਕੱਠੇ ਸੀਗਾ।
ਦੱਸਦੇ ਬਹੁਤ ਹੀ ਉਹਨਾਂ ਦਾ ਸੰਦੇਹ ਪਿਆਰ ਹੁੰਦਾ ਸੀਗਾ, ਰਲ ਕੇ ਰਹਿੰਦੇ ਸੀ।
ਆਪੋ ਵਿੱਚ
ਬੜੇ ਰਲ ਮਿਲ ਕੇ ਰਹਿੰਦੇ ਸੀਗੇ।
ਰਲ ਮਿਲ ਕੇ ਰਹਿੰਦੇ ਸੀ, ਹਾਂਜੀ।
ਔਰ ਜਿੱਥੇ ਰਲ ਮਿਲ ਕੇ ਪਿਆਰ ਬਣਿਆ ਹੋਵੇ, ਉਹ ਪਿੰਡ ਹਮੇਸ਼ਾ ਖੁਸ਼ਹਾਲ ਹੀ ਹੁੰਦਾ ਹੈ ਨਾ?
ਨਹੀਂ, ਇਹ ਅੱਜ ਵੀ ਬਹੁਤ ਖੁਸ਼ਹਾਲ ਹੈ ਜੀ।
ਅੱਜ ਵੀ ਖੁਸ਼ਹਾਲ ਹੈ।
ਹਾਂ।
ਚਲੋ, ਬੜੀ ਮਿਹਰਬਾਨੀ ਜੀ, ਬਹੁਤ ਸ਼ੁਕਰੀਆ ਜੀ।
ਲਾ ਜ਼ਮੀਨ ਦਾ ਸੀ ਜੀ?
ਮੁਸਲਮਾਨਾਂ ਕੋਲ।
ਨੰਬਰਦਾਰ ਸੀ।
ਮੁਸਲਮਾਨ ਜੀ?
ਨੰਬਰਦਾਰ ਮੁਸਲਮਾਨ ਸੀ।
ਠੀਕ ਹੈ ਜੀ।
ਸੁਲਤਾਨ ਦੀਨ।
ਕੀ ਨਾਮ ਸੀ ਉਹ ਨੰਬਰਦਾਰ ਦਾ ਜੀ?
ਸੁਲਤਾਨ ਦੀਨ ਜਾਤ ਦਾ।
ਚਿਮਨਾ ਜਾਤ ਦਾ ਸੀ ਨੰਬਰਦਾਰ ਜਿਹੜਾ ਸਰਦਾਰ, ਹਾਂਜੀ। ਆਪਣੇ ਪਿੰਡ ਜੌੜੇ ਜੰਡ ਉਰਫ ਚਿਮਨੇ ਵਾਲਾ। ਉਦੋਂ ਤੁਹਾਡੀ ਉਮਰ ਕਿੰਨੀ ਸੀ ਜਦੋਂ ਹਿੰਦੁਸਤਾਨ ਤੇ ਪਾਕਿਸਤਾਨ ਬਣਿਆ ਸੀ ਜੀ?
21, 22, 25 ਸਾਲ।
ਅੱਛਾ, ਕਰੀਬ 25 ਕੁ ਸਾਲ ਦੀ ਉਮਰ ਸੀ ਉਦੋਂ।
20 ਤੋਂ ਉੱਤੇ ਸੀ।
ਅੱਛਾ, ਤੁਸੀਂ ਉਦੋਂ ਇੱਥੇ ਹੀ ਰਹਿਣ ਵਾਲੇ ਸੀ?
ਨਾ, ਪਹਿਲਾਂ ਅਸੀਂ ਤੁਰ ਗਏ ਸੀ ਚੱਕ ਸਾਡਾ ਬਚਕਨ ਖਾਨ ਦਾ ਸਟੇਸ਼ਨ ਬਹਾਵਲਪੁਰ ਚ।
ਅੱਛਾ, ਬਹਾਵਲਪੁਰ ਚ ਸੀ ਪਹਿਲਾਂ ਜੀ ਚੱਕ।
ਪਹਿਲਾਂ ਰੌਲੇ ਤੋਂ 5 ਸਾਲ ਪਹਿਲਾਂ ਆ ਗਏ।
ਰੌਲੇ ਤੋਂ 5-7 ਸਾਲ ਪਹਿਲਾਂ ਇੱਥੇ ਆ ਗਏ ਤੁਸੀਂ।
ਸਾਡਾ ਚੱਕ ਖੂਹ ਸੀ।
ਅੱਛਾ।
ਉਹਦੇ ਵਿੱਚ ਨਿਸ਼ਾਨੀ ਪਈ ਹੋਣੀ।
ਠੀਕ ਹੈ, ਹਾਂ ਹੈਗਾ ਖੂਹ ਜੀ। ਉਹ ਖੂਹ ਦੀ ਨਿਸ਼ਾਨੀ ਵੇਖ ਆਏ ਆ ਜਿੱਥੇ ਦੋ ਜੰਡ ਹੁੰਦੇ ਸੀ ਜੌੜੇ, ਇੱਕ ਪਿੱਪਲ ਹੁੰਦਾ ਸੀ ਵੱਡਾ।
ਬਹੁਤ ਇੱਕ ਪਿੱਪਲ ਸੀ।
ਉਹ।
ਹਾਂਜੀ, ਹਾਂਜੀ। ਅੱਛਾ, ਇੱਕ ਪਿੱਪਲ ਇਸ ਪਾਸੇ ਸੀ ਜੀ।
ਇਹ ਕਿੱਲਾ ਡੇਢ ਕਿੱਲਾ ਛੱਪੜ ਬਹੁਤ ਵੱਡਾ।
ਅੱਛਾ।
ਇਹਨਾਂ ਪਤਾ।
ਠੀਕ ਹੈ ਜੀ। ਇਹ ਜਿਹੜਾ ਨੰਬਰਦਾਰ ਹੁੰਦਾ ਸੀ ਮੁਸਲਮਾਨ, ਜਿਹਦੀ 350 ਕਿੱਲਾ ਜ਼ਮੀਨ ਸੀ, ਉਹ
ਇਹ ਹੁਣ 3.5 ਇਉਂ ਨਹੀਂ ਸੀ।
ਹਾਂਜੀ।
15-20 ਘਰ ਸੀ।
ਅੱਛਾ, 15-20 ਘਰ ਸੀ ਉਹ।
ਇਹਨਾਂ ਦੇ ਸਿੱਧੇ।
ਉਹਨਾਂ ਕੋਲੇ ਜੀ ਹਿੱਸੇ ਆਉਂਦੀ 350
ਅੱਛਾ, ਆਪੋ ਆਪਣੀ ਉਹਨਾਂ ਦੀ ਹਿੱਸੇ ਆਉਂਦੀ ਸੀ, ਪਰ ਟੋਟਲ ਉਹਨਾਂ ਕੋਲੇ 350 ਕਿੱਲਾ ਸੀ।
ਹਾਂਜੀ।
ਬਾਕੀ ਆਪਣੇ ਜਿੰਨੀ ਵੀ ਜ਼ਮੀਨ ਸੀ, ਉਹ ਸਭ ਜੱਟ ਸਿੱਖਾਂ ਕੋਲੇ ਸੀ ਜੀ।
ਹਾਂ।
ਠੀਕ ਹੈ ਜੀ। ਤੇ ਜਦੋਂ ਤੁਸੀਂ ਇੱਥੇ ਆਏ, ਉਦੋਂ ਜੌੜੇ ਜੰਡ ਜਿਹੜੇ ਉਵੇਂ ਖੜ੍ਹੇ ਸੀ ਹੂਬਹੂ? ਛੱਪੜ ਦੇ ਵਿੱਚ ਸੀ ਦੋਨੋਂ ਹੀ ਜੰਡ? ਹਾਂਜੀ।
ਜੌੜੇ।
ਹਾਂ, ਜੌੜੇ ਸੀ। ਜਿਹੜਾ ਆਪਣਾ ਖੂਹ ਸੀ, ਉਹਦਾ ਪਾਣੀ ਮਿੱਠਾ, ਫਿਰ ਤੁਸੀਂ ਉਹ ਖੂਹ ਦਾ ਪਾਣੀ ਵੀ ਪੀਂਦੇ ਰਹੇ ਜੀ? ਠੀਕ ਹੈ ਜੀ।
ਸਾਡਾ ਮਹਿਲੇ ਤੋਂ ਨਹੀਂ, ਉਹਨਾਂ ਦੇ ਮੁਸਲਮਾਨ।
ਆਹ ਨਹਿਰਾਂ ਫਿਰ ਉਦੋਂ ਬਾਅਦ ਨਿਕਲੀਆਂ ਜੀ?
ایہہ بعد چ لکھے۔
اچھا، پہلاں کھوہ دا پانی پیندے ہوندے سی۔ اوس توں بعد تسیں جدوں ایس تھاں تے فیر تسیں اوہ جیہڑے مسلمان پروار سی، اوہناں نال تہاڈا رہن سہن کیویں سی جی؟
بڑا چنگا۔
بہت چنگا سی۔
بہت چنگا۔
اک دوجے نال
راواں نال بہت چنگے سی۔
اک دوجے نال پیار محبت سی، اک دوجے دی عزت دے راکھے سی، اک دوجے نال بڑا موہ محبت سی۔ بڑا۔ ویاہ شادیاں تے آؤن جان سی۔
جان آؤن۔
ٹھیک ہے جی۔
کوٹھڑیاں کچیاں۔
اچھا، کوٹھڑے کچے سی، کوئی اک دو پکے سی جی۔
اک دو۔
ٹھیک ہے، باقی جھگیاں جھونپڑیاں سی، جیویں پشو ڈنگر، مال ڈنگر دیاں پائیاں ہوندیاں جی۔
اک اک گھر چ 15-15، 18، 20-20 گھر سی۔
اچھا، اک اک گھر دے وچ 15، 20-20 گھراں دا وسیبا ہویا سی جدوں تسیں اودھروں ہندوستان، پاکستان توں اجاڑے توں بعد ایتھے آئے۔
نہ، نہ، اجاڑے بعد، پر رولے توں پہلاں۔
رولے توں پہلاں ہی ایتھے آ گئے۔
پنڈاں دا مالک سی۔
12 پنڈاں دا مالک سی، کی ناں؟
بیکاں والا۔
بیکاں والا۔
محمد سرور بودلہ۔
سرور بودلہ۔
سرور بودلہ۔ ہاں جی۔
اچھا جی، محمد، اوہ وی ایتھے آؤندا ہوندا سی جی؟
میں ویکھیا اکھیں۔
اچھا، اچھا۔
اکھیں ویکھیا تسیں اوہناں نوں؟
تسیں اکھیں ویکھیا اک؟
میں تاں دادا اتر کے آئے۔
ہاں جی۔
اوہنے آکھیا گھوڑی تے آیا، بگی گھوڑی اوہدے ہیٹھ۔
ہاں جی۔
میاں آیا، میاں، نہیں ٹپ جاندے، اوہدا پتہ نہیں۔
اچھا جی۔ بگی گھوڑی دے اتے آیا فیر اوہ۔ ہاں جی۔
اوہنے لگام سٹیا اتے گھوڑی دے۔
ہاں جی۔
اتر کے ٹھاہ آ گیا۔
ہاں جی۔
اوہنے آکھیا، چھوٹے نہیں چاہیدے، بابے تے چاچے چاہیدے، بڈھے آدمی۔
اچھا، بزرگ چاہیدے آ۔ ہاں۔ وی اک دوجے، ہاں جی۔
تسیں یوں کرو وی رولا نہ پایا جو۔
ہاں جی۔
اتر کے ٹھاہ، اتر کے جیہڑا بگی دا سی، اوہ متھا ٹیکدا، پیریں ہتھ لاؤندا۔
ہاں جی۔
جدوں راہ اوہ آہندا، گل سن۔
ہاں جی۔
میرا پروار آؤندا پچھے۔
ٹھیک ہے جی۔
اجڑ پجڑ کے۔
ہاں جی۔
اوہناں نوں چھیڑیا جو نہ۔
ٹھیک ہے جی۔
اوہ میرا پروار ہے۔ آپ کوئی بندوقاں والے۔ ٹھیک۔ پنج چھ جنے سی، پکیاں رفلاں۔
ٹھیک ہے جی۔
ایہناں نوں کوئی تیرے پچھے ہٹ۔
ٹھیک ہے جی۔
چاچے تائے ودھے پٹے آؤن گے، چیکاں ماردے۔
ہاں جی۔
تسیں اوہناں نوں چھیڑنا نہیں۔
ٹھیک ہے، وی اوہ اگے لٹے پٹے آ رہے نیں، برے حالاں دے وچ آ رہے نیں۔
پریوار ہے۔
ہاں جی۔
میرا پریوار۔ اوہ مسلماناں دا اک دو آدمی نمبردار لے دے، ہور لے دے، ساڈے بابے، نہ بابا تسیں نہ۔ اوہناں گھوڑی چھیڑ کے چھپڑ دے اوتھے جا کے پنجاں ستاں بندیاں کھنی کی آکھیا۔
ہاں جی۔
اوہناں چھیڑیا جو نہ، تسیں ایدھر آ جاؤ، اوہ ایدھر آ جاؤ۔
ٹھیک ہے جی۔
پنگا نہ لیا جو۔
ٹھیک۔ اک باپو جی، جدوں ونڈ ہوئی ہے، جیہڑے مسلمان بھائی چارے دے لوک سی، جیہڑے اپنے ٹولے بنا بنا کے آئے سی، ਉਹ ਨਹਿਰੇ ਨਹਿਰ ਜਾਂਦੇ ਸੀ ਜਾਂ ਸੜਕੇ ਜਾਂਦੇ ਸੀ ਜਾਂ ਉਹ ਨਹਿਰ ਜਾਂਦੇ ਸੀ ਜੀ?
ਨਹਿਰ ਤੇ ਖਾਲੀ ਜਾਂਦੇ ਸੀ।
ਹਾਂਜੀ।
ਕੋਈ ਪਰਿਵਾਰ ਤੇ ਗੱਡੇ, ਊਠ ਘੋੜੀ ਜਿਹੜੀ ਹੈ ਸਾਰੀ।
ਹਾਂਜੀ।
ਉਹ ਇੱਧਰ ਹੀ ਆ ਲਾ ਕੇ ਸਿੱਧੇ ਉਹ ਜਾ।
ਅੱਛਾ, ਆਹ ਕੱਚੇ ਰਸਤੇ ਤੇ ਓਝਾਂ ਨੂੰ ਜਾਂਦੇ ਸੀ, ਸਿੱਧਾ ਓਝਾਂ ਨੂੰ, ਰਾਣੇ ਨੂੰ ਸਿੱਧਾ ਜਾਂਦੇ ਸੀ। ਠੀਕ ਹੈ ਜੀ। ਤੇ ਉਹਨਾਂ ਨਾਲ ਤੁਹਾਡਾ ਮਤਲਬ ਗੱਲਾਂ ਬਾਤਾਂ ਹੋਈਆਂ ਫਿਰ?
ਮੈਂ ਦੱਸਦਾ।
ਹਾਂਜੀ।
ਉਹ ਤੋਂ ਬਾਅਦ 2 ਸਾਲ।
ਹਾਂਜੀ।
ਆ ਮੇਲ ਮਿਲਾਪ ਹੁੰਦਾ ਸੀ।
ਸਾਦਕੀ ਬਾਰਡਰ ਤੇ?
ਹਾਂ, ਸਾਦਕੀ ਬਾਰਡਰ ਤੇ।
ਹਾਂਜੀ।
ਗੰਜੂ ਆਤਾ ਤੇ ਨਾ ਜਾ ਕੇ ਉੱਥੇ 5-5 ਫੁੱਟ ਫੌਜ ਖੜ੍ਹੀ ਉਹਨਾਂ ਦੀ।
ਹਾਂਜੀ।
ਪੰਜ ਪਿੱਛੇ ਆਪਣੀ ਖੜ੍ਹੀ ਹੈ।
ਹਾਂਜੀ।
ਤਾਂ ਉਹਨਾਂ ਦੇ ਆਪਣੇ ਤੇ।
ਹਾਂਜੀ, ਹਾਂਜੀ।
ਉੱਥੇ ਇੱਕ ਮੁਸਲਮਾਨ ਬੋਲਿਆ।
ਹਾਂਜੀ।
ਉਹ ਆਹਂਦਾ ਕਿ ਚਿਮਨੇ ਵਾਲੇ ਤੋਂ ਕੋਈ ਹੈਗਾ?
ਅੱਛਾ।
ਆਵਾਜ਼ ਮਾਰੀ। ਮੈਂ ਕਿਹਾ ਜੀ ਮੈਂ ਹਾਜ਼ਰ।
ਅੱਛਾ।
ਦੂਜੇ ਦੇ ਵਿੱਚ ਉਹ ਆਹਂਦਾ ਕਿ ਫਲਾਣਾ ਆ ਗਿਆ, ਮਰ ਗਿਆ, ਕੀ ਲਿਆਉਣਾ ਉਹ।
ਉਹਨੇ ਮਤਲਬ ਜੇਹੜੇ ਬਜ਼ੁਰਗਾਂ ਦੇ ਸਾਰਿਆਂ ਦੇ ਨਾਂ ਲਏ।
ਹਾਂ, ਉਹ ਪੁੱਛਦਾ।
ਹਾਂਜੀ।
ਸੀ ਮੇਰਾ ਹਾਣੀ।
ਅੱਛਾ।
ਉਹ ਮੈਂ ਆਖਿਆ, ਤੇਰਾ ਕੀ ਨਾਂ?
ਹਾਂਜੀ।
ਮੇਰਾ ਨਾਂ ਅਜਮੇਰ ਸਿੰਘ।
ਹਾਂਜੀ।
ਆਹਂਦਾ, ਤੈਨੂੰ ਚੇਤਾ? ਮੈਂ ਕਿਹਾ ਆਹੋ। ਆਹਂਦਾ, ਮੈਂ ਆਂ ਖੋਖਰ, ਪੁੰਨੂ ਹੈ ਮੇਰਾ ਨਾਂ।
ਪੁੰਨਨ।
ਪੁੰਨੂ ਖੋਖਰ।
ਪੁੰਨੂ ਖੋਖਰ।
ਖੋਖਰ। ਉਹਨੇ ਹੱਥ ਜੋੜੇ, ਮੈਂ ਜੋੜੇ।
ਅੱਛਾ।
ਸਾਨੂੰ ਸਲਾਮ, ਉਦੋਂ ਕਰਮ ਤੋਂ ਉਤਰੇ, ਮੈਂ ਜੋ ਡੰਡੇ ਲੈ ਕੇ ਪੈ ਗਏ ਉਹਨੇ।
ਹਾਂ, ਵੀ ਤੁਹਾਨੂੰ ਨੇੜੇ ਨਹੀਂ ਜਾਣ ਦਿੱਤਾ।
ਹੱਥ ਨਹੀਂ ਮਿਲਾਉਣ ਦਿੱਤਾ।
ਹਾਂਜੀ।
ਘੂਰ ਕੇ ਪਿਛਾਂਹ, ਉਹ ਦੁਨੀਆ ਟੁੱਟ ਟੁੱਟ ਕੇ ਕੋਈ ਚੱਪੇ ਕੁੱਟੀ ਨਾ।
ਹਾਂਜੀ।
ਆਪਣੀ ਕੁੱਟੀ ਉਹ।
ਜਦੋਂ ਤੁਸੀਂ ਇੱਕ ਦੂਜੇ ਨੂੰ ਵੇਖਿਆ, ਤੁਹਾਡੇ ਫਿਰ ਵੈਰਾਗ ਤਾਂ ਆਇਆ ਹੋਣਾ ਮਨ 'ਚ।
ਉਹ ਵੇਲੇ ਸਾਨੂੰ ਹੱਥ ਨਹੀਂ ਮਿਲਾਉਣ, ਗੱਲ ਨਹੀਂ ਕਰਨ।
ਅੱਛਾ, ਲਾਹੌਰ ਤਹਿਸੀਲ।
ਹਾਂ।
ਪਿੰਡ ਕਿਹੜਾ ਸੀ ਜੀ?
ਉਹ ਨਾ ਪੁੰਨੂ ਖੋਖਰ, ਖੋਖਰ।
ਪੁੰਨਨ ਖੋਖਰ।
ਪੁੰਨੂ।
ਪੁੰਨੂ ਖੋਖਰ।
ਹਾਂ।
ਅੱਛਾ, ਪਿੰਡ ਹੀ ਨਾ, ਉਹ ਬਜ਼ੁਰਗ ਜਿਹੜੇ ਉਹ ਪਿੰਡ ਉੱਥੇ ਰਹਿੰਦੇ ਸੀ ਜੀ?
ਜਿੱਥੇ ਉਹ ਰਹਿੰਦੇ ਸੀ।
ਅੱਛਾ।
ਮੈਂ ਤੇ ਸਾਨੂੰ ਹਾਂ, ਨਾ, ਉਹ ਤਹਿਸੀਲ ਪਿੰਡ ਸੀ ਖੋਖਰਾਂ ਵਾਲਾ।
ਲਾਹੌਰ ਦੇ ਵਿੱਚ? ਪਿੰਡ ਖੋਖਰਾਂ ਵਾਲਾ ਸੀ?
ਹਾਂ।
ਖੋਖਰਾਂ ਵਾਲੇ ਪਿੰਡ 'ਚ ਉਹ ਪੁੰਨੂ ਖੋਖਰ ਰਹਿੰਦਾ ਸੀ, ਜਿਹੜਾ ਚਿਮਨੇ ਵਾਲੇ ਤੋਂ ਆਪਣਾ ਬਚਪਨ ਗੁਜ਼ਾਰ ਕੇ ਗਿਆ ਸੀ, ਤੁਹਾਡਾ ਹਾਣੀ ਸੀ।
ਮੇਰਾ ਹਾਣੀ।
ਤੇ ਅੱਜ ਉਹ ਸ਼ਾਇਦ ਪਰਮਾਤਮਾ ਕਰੇ, ਉਹਦੀ ਲੰਬੀ ਉਮਰ ਕਰੇ, ਸ਼ਾਇਦ ਜਿਉਂਦਾ ਹੋਏਗਾ, ਤੁਹਾਡੀ ਉਹ ਵੀਡੀਓ ਵੇਖੇਗਾ ਕਿ ਅਸੀਂ 1950 ਦੇ ਵਿੱਚ ਇੱਕ ਦੂਜੇ ਨਾਲ ਸ਼ਕਲਾਂ ਦੇ ਵਾਕਬ ਹੋਏ ਸੀ। ਪਰਮਾਤਮਾ, ਉਹ ਅੱਗੇ ਪਰਮਾਤਮਾ ਦੇ ਵੱਸ ਹੈ ਜੀ।